ਕੀ ਰਹੀ ਆ ਗੱਲ ਦੋਸਤੋ ਚੈਨਲ ਨਿਊਜ਼ ਅਪਡੇਟ ਪੰਜਾਬ ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਣੂ ਜੀ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਦੀ ਵੱਡੀ ਖਬਰ ਆ ਰਹੀ ਹੁਣੇ-ਹੁਣੇ ਪੰਜਾਬ 'ਚ ਜਾਰੀ ਹੋਇਆ ਹਾਈ ਅਲਰਟ ਖਬਰ ਨੂੰ ਅੰਤ ਤੱਕ ਦੇਖਣਾ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੁਹਾਡਾ ਲਾਈਕ ਸ਼ੇਅਰ ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਦੋਸਤੋ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ ਹਾਂ ਪੰਜਾਬ ਦੇ ਪਠਾਨਕੋਟ ਵਿੱਚ 15 ਅਗਸਤ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਕਨਵਾ ਕਦਵਾ ਪੁਲਿਸ ਦੇ ਵੱਲੋਂ ਚਾਰ ਸ਼ੱਕੀ ਵਿਅਕਤੀਆਂ ਦੇ ਸਕੈਚ ਜਾਰੀ ਕੀਤੇ ਜਾਣ ਤੋਂ ਬਾਅਦ ਪਠਾਨਕੋਟ ਜ਼ਿਲ੍ਹਾ ਪ੍ਰਸ਼ਾਸਨ ਨੇ ਹਾਈ ਅਲਰਟ ਜਾਰੀ ਕੀਤਾ ਜਿਵੇਂ ਹੀ ਜੰਮੂ ਦੇ ਕਠੂਆ ਜ਼ਿਲ੍ਹੇ ਦੀ ਪੁਲਿਸ ਨੇ ਆਪਣੇ ਸੋਸ਼ਲ ਮੀਡੀਆ ਤੇ ਚਾਰ ਸ਼ੱਕੀ ਵਿਅਕਤੀਆਂ ਦੇ ਸਕੈਚ ਜਾਰੀ ਕੀਤੇ ਤਾਂ ਪਠਾਨਕੋਟ ਦੀਆਂ ਖੂਬੀ ਏਜੰਸੀਆਂ ਵੀ ਚੌਕਸ ਹੋ ਗਈਆਂ ਜਿਹਦੇ ਤੇ ਪਠਾਨਕੋਟ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਹੈ ਜਾਣਕਾਰੀ ਸਾਰੇ ਜ਼ਿਲ੍ਹਾ ਕਠੂਆ ਦੇ ਪਾਦੋ ਬਿਲਵਾਰ ਸਮੇਤ ਕਈ ਇਲਾਕਿਆਂ ਦੇ ਵਿੱਚ ਅਤਵਾਦੀਆਂ ਦੀ ਆਵਾਜ਼ ਇਹ ਦਰਜ ਕੀਤੀ ਗਈ ਹੈ ਤੇ ਹੁਣ ਉਹਨਾਂ ਦੀ ਯੋਜਨਾ ਪੰਜਾਬ ਜੰਮੂ ਨੂੰ ਜੋੜਨ ਵਾਲੇ ਅਟਲ ਪੁਲ ਨੂੰ ਪਾਰ ਕਰਕੇ ਪਠਾਨਕੋਟ ਦੀ ਮਮੂਨ ਕੈਟਵਾਲ ਜਾਂ ਦੀ ਦੱਸੀ ਗਈ ਹੈ ਤੇ ਨਾਲ ਹੀ ਅਤਵਚ 15 ਕਸੂ ਪਹਿਲਾਂ ਕਿਸੇ ਵੱਡੀ ਕਰਨਾਦੀ ਤਿਆਰੀ ਕਰਦੇ ਹਨ ਦੱਸਦੇ ਕਿ ਹਾਲ ਹੀ ਜੰਮੂਨ ਕੈਟ ਵਿੱਚ ਤਿੰਨ ਵਾਰਕੀ ਵਿਅਕਤੀਆਂ ਦੀ ਹਰਕਤ ਦੇਖੀ ਗਈ ਹੈ ਕਦੇ ਉਹ ਲੋਕੋ ਤੋਂ ਪਾਣੀ ਮੰਗਦੇ ਕਦੇ ਪੋਜਣ ਲਈ ਅਤੇ ਕਦੇ ਕਰੰਟ ਰਾਸ਼ਨ ਚੋਰੀ ਕਰਦੇ ਅਜਿਹੀ ਜਾਣਕਾਰੀ ਸਾਹਮਣੇ ਆ ਚੁੱਕੀ ਆ ਮਮੂ ਦਾ ਇਲਾਕਾ ਚਾਰੇ ਪਾਸੇ ਫੌਜੀ ਅਡੇ ਨਾਲ ਘਿਰਿਆ ਹੋਇਆ ਹੈ ਵੀਡੀਓ ਦੇਖਣ ਲਈ ਤੋਂ ਬਾਅਦ ਤੁਹਾਨੂੰ ਬਾਦ